ਹਾਂਜੀ, welcome ਹੈ ਜੀ ਸੰਧੂ ਡੇਅਰੀ ਫਾਰਮਿੰਗ ਦੇ ਵਿੱਚ। ਸੋ ਅੱਜ ਦੀ ਜਿਹੜੀ ਵੀਡੀਓ ਵੀਰੇ, ਏਰੀਆ ਮੋਗਾ ਤੇ ਜ਼ਿਲ੍ਹਾ ਵੀ ਮੋਗਾ, ਤੇ ਇੱਕ ਤੋਕੜ ਗੱਬਣ ਦੂਜੇ ਸੂਏ ਝੋਟੀ ਵਿਕਾਊ ਆ ਵੀਰੇ। ਤੇ ਬਾਈਆਂ ਦਾ ਪਸ਼ੂ ਪਾਲਣ ਦਾ ਕੰਮ ਆ, ਤੇ ਹੁਣ ਗਵਾਲ ਦੇ ਵਿੱਚੋਂ ਝੋਟੀ ਗੱਬਣ ਆ ਜੋ ਕਿ ਫੋਰ ਸੇਲ ਆ ਬਈ। ਸਿੰਗ ਸੁੰਗ ਦੀ ਕੁੰਡੀ ਆ ਤੇ ਪਿਓਰ ਹਰਿਆਣੇ ਵਾਲੀ ਝੋਟੀ ਆ, ਤੇ ਇੱਕ ਮਗਰਲੇ ਥਣੋਂ ਇਹ ਤਿਲ ਆ ਵੀਰੇ। ਤੇ ਸਵਾ ਕੁ ਮਹੀਨੇ ਦੇ ਕਰੀਬ ਇਹ ਗੱਭਣ ਆ ਤੇ ਚੈੱਕ ਪਾਸ ਅਜੇ ਨਹੀਂ ਹੁੰਦੀ। ਬਾਕੀ ਆਪਦੀ ਖਾਲੀ ਸਮਝ ਕੇ ਲਿਓ, ਤੇ ਕੱਦ ਕਾਠ ਦੀ ਬਹੁਤ ਚੰਗੀ ਆ ਤੇ ਸਿੰਗਾਂ ਦੀ ਕੁੰਡੀ ਆ ਬਈ, ਤੇ ਵੇਲ ਬੱਤਰੀ ਵੇਖ ਸਕਦੇ ਤੁਸੀਂ। ਤੇ ਇੱਕ ਆ ਕੱਟਾ ਵਿਕਾਊ ਆ। ਇਹਦੀ ਏਜ ਹੈਗੀ ਵੀਰੇ ਅੱਠ ਨੌ ਮਹੀਨੇ ਦੇ ਕਰੀਬ ਦੱਸਿਆ, ਤੇ ਬਾਕੀ ਮੋਹਰਾ ਨਸਲ ਦੇ ਵਿੱਚ ਪੈਂਦਾ ਵਾ। ਸੋ ਜੇ ਕਿਸੇ ਮੇਰੇ ਵੀਰ ਭਰਾ ਨੇ ਨਾ ਖਰੀਦਣੇ ਹੋ, ਸੰਪਰਕ ਕਰ ਸਕਦਾ ਬਾਈ। ਏਰੀਆ ਮੋਗਾ, ਜ਼ਿਲ੍ਹਾ ਹੀ ਮੋਗਾ ਤੇ near Gill Road, City Park, Moga.